ਹਾਂ, ਮੈਂ ਕਿਹਾ ਲਿਖੋ
ਚੱਲ।
ਅਠਾਨਵੇਂ ਸੱਤ ਸੌ ਸੱਤ,
ਹੈਂ।
ਠੀਕ ਹੈ।
ਓਏ ਨਹੀਂ।
ਆ ਬਾਬਾ, ਇਹ ਮੋਬਾਈਲ ਨੰਬਰ ਨਹੀਂ।
ਨਾ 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 ਨਾ, ਤੂੰ ਆਈ ਆਖੀ ਉਹ- ਨਾ ਤੂੰ ਇਹ- ਇਹ ਉਹ ਗੱਲਾਂ ਕਰਦਾ, ਉਹਨਾਂ ਕੋ ਓਏ ਆਖ ਸੱਟਾ ਨਹੀਂ ਆਖੀ ਦਿੰਦਾ, ਇਹ ਨੰਬਰ ਆਖੀ ਦਿੰਦਾ, ਇਹ ਆਖੇਗਾ। ਤੂੰ ਆਖੀ ਚੰਗਾ।
ਨਹੀਂ
ਹੂੰ
ਤੂੰ ਰਾਜੂ ਆਖੀ, ਇੱਕ ਸੱਟਾ ਨਹੀਂ ਆਖੀ ਦਿੰਦਾ, ਨੰਬਰ ਆਖੀ ਦਿੰਦਾ।
ਨਾ ਨਾ,
ਨੰਬਰ ਆ ਕੇ ਕਰਦਾ।
ਅੱਛਾ ਬਾਬਾ, ਨੰਬ- ਕੋਈ ਨੰਬਰ ਨੰਬਰ ਦੇ ਦੋ, ਤੂੰ ਲਿਖਾ ਦੇਵੇਂਗਾ। ਦੂਜਾ ਬਾਬਾ ਮੋਬਾਈਲ ਨੰਬਰ ਥੋੜਾ ਮੰਗਿਆ ਸੀ ਤਾਂ ਦੂਜਾ ਸੱਟੇ ਵਾਲਾ ਨੰਬਰ ਇਹ ਕਰਨਾ ਆਪਾਂ।
ਹਾਂ,
ਹੂੰ ਚਲੋ ਚਲੋ ਚਲੋ।
ਤੇ ਛੇਤੀ ਕਰੋ, ਹਨੇਰਾ ਪੈਂਦਾ ਵਾ।
ਚਲੋ, ਜੈ ਬਾਬਿਆਂ ਦੀ।
ਜੈ ਬਾਬਿਆਂ ਦੀ।
ਜੈ।
ਬਾਬਾ ਜੀ, ਕੋਈ ਨੰਬਰ ਨੰਬਰ ਦੇ ਦਿਓ ਜੀ।
ਲਿਖੋ ਬੇਟਾ,
ਦੱਸੋ ਜੀ।
ਦੱਸੋ ਬਾਬਾ ਜੀ।
ਪਚਾਨਵੇਂ ਬਾਨਵੇਂ ਤਰਵੰਜਾ ਡਬਲ ਜ਼ੀਰੋ ਉਣੰਜਾ।
ਉਹ ਫੋਨ ਨੰਬਰ ਨਹੀਂ, ਸੱਟਾ।
ਬਾਬਾ ਜੀ, ਕੋਈ ਸੱਟੇ ਦਾ ਨੰਬਰ ਨੰਬਰ ਦੱਸੋ।
ਅੱਛਾ, ਹਾਂ ਹਾਂ, ਇੱਕ ਵਾਰੀ ਹੋਰ ਆਓ। ਮੈਂ ਮੈਂ ਹਾਂ, ਬਾਬਾ ਨਾ ਨਾ, ਤੂੰ ਆਖੀ, ਤੂੰ ਇਦੋਂ ਆਖ ਬਾਬਾ ਬਾਬਾ ਸੱਟਾ ਦਿੰਦਾ, ਇਦੋਂ ਗੱਲਾਂ ਤੂੰ ਆਖ- ਉਹ ਨਹੀਂ ਨਹੀਂ ਨਹੀਂ, ਤੂੰ ਆਖੀ ਅ, ਤੂੰ ਆਖੀ ਤੂੰ ਆਖੀ ਓਏ ਬਾਬਾ ਸੱਟਾ ਦਿੰਦਾ ਹੈ, ਠੀਕ ਹੈ।
ਹਾਂ, ਗੱਲਾਂ ਕਰਦੇ ਆਵਾਂਗਾ।
ਹਾਂ, ਉਹ ਕੰਜਰ ਦਾ ਸ- ਇੱਥੇ ਇੱਥੇ ਆਖੀ, ਇੱਥੇ ਆਖੀ, ਉਹਨਾਂ ਬਾਬਾ ਸੱਟਾ ਦਿੰਦਾ, ਮੈਂ ਅੱਖਾਂ ਨੂਟੀ ਖਲੋਤਾਵਾਂਗਾ, ਠੀਕ ਹੈ।
ਹਾਂ ਹਾਂ
ਤੂੰ ਆਖੀ ਕੰਜਰ ਦਾ ਸੱਟਾ ਨਹੀਂ ਆਖੀ ਦਾ, ਨੰਬਰ ਆਖੀ ਦਾ, ਠੀਕ ਹੈ।
ਹਾਂ।
ਤੇ ਮੈਂ ਉਦੋਂ ਅੱਖਾਂ ਜਾਗ ਲਵਾਂਗਾ। ਚਲੋ ਆਜੋ।
ਜੈ ਬਾਬਿਆਂ ਦੀ।
ਜੈ ਬਾਬਿਆਂ ਦੀ। ਓਏ, ਬਾਬਾ ਸੱਟਾ ਦਿੰਦਾ।
ਓਏ, ਸੱਟਾ ਨਹੀਂ ਆਖੀ ਦਿੰਦਾ, ਨੰਬਰ ਆਖੀ ਦਿੰਦਾ।
ਅੱਛਾ, ਚੱਲ ਮੰਗ ਬਾਬੇ ਤੋਂ।
ਬਾਬਾ ਜੀ, ਕੋਈ ਨੰਬਰ ਦੇ ਦਿਓ ਜੀ।
ਲਿਖੋ ਬੇਟਾ, ਅਠਾਨਵੇਂ ਸੱਤ ਸੌ ਤਿਰਾਸੀ ਸਤੱਤਰ ਪੰਜ ਸੌ ਬਿਆਲੀ।
ਦੱਸੋ ਜੀ। ਉਹ ਫੋਨ ਨੰਬਰ ਨਹੀਂ, ਸੱਟਾ ਨੰਬਰ ਨੰਬਰ।
ਬਾਬਾ ਜੀ,
ਬਾਅਦ ਤੋਂ ਸੱਟਾ, ਫੋਨ ਨੰਬਰ ਨਹੀਂ।
ਸੱਟਾ,
ਹਾਂ, ਚਾਹੇ ਆਖੇ ਆਖੇ ਬਾਬਾ ਸੱਟਾ, ਫਿਰ ਮੈਂ ਹੀ ਕਰਾਂਗਾ, ਠੀਕ ਹੈ।
ਮੋਬਾਈਲ ਨੰਬਰ ਨਹੀਂ, ਸੱਟਾ।
ਹਾਂ ਸਰ, ਠੀਕ ਹੈ, ਚਲੋ।
ਹਾਂ।
ਹੂੰ।
ਪਰ ਪਰ ਇਹ ਇਵੇਂ ਇਵੇਂ ਆਖੋ ਆਖੋ।
ਹੂੰ
ਓਏ, ਬਾਬਾ ਸੱਟਾ ਸੁੱਟਾ ਦੇ ਦਿੰਦਾ ਹੈ।
ਹੂੰ ਸੱਟਾ ਨਹੀਂ ਓਏ, ਨੰਬਰ ਆਖ।
ਬਾਬਾ ਜੀ, ਕੋਈ ਨੰਬਰ ਦੇ ਦਿਓ ਜੀ।
ਲਿਖੋ ਬੇਟਾ, ਅਠਾਨਵੇਂ ਸੱਤ ਸੌ ਤਿਰਾਸੀ ਸਤੱਤਰ ਪੰਜ ਸੌ ਬਿਆਲੀ।
ਦੱਸੋ ਜੀ।
ਖੜੇ। ਲਿਖੋ ਬੇਟਾ, ਪਚਾਨਵੇਂ ਬਾਨਵੇਂ ਤਰਵੰਜਾ ਡਬਲ ਜ਼ੀਰੋ ਉਣੰਜਾ।
ਦੱਸੋ ਜੀ। ਉਹ ਨਹੀਂ ਬਾਬਾ, ਫੋਨ ਨੰਬਰ ਸੱਟਾ, ਸੱਟੇ ਨੰਬਰ ਆਖਿਆ।
ਸੱਟਾ ਆਖਿਆ।
ਰਾਤ ਤੇਰੇ ਸੁਪਨੇ 'ਚ ਕੀ ਆਇਆ ਸੀ?
ਬਾਬਾ ਜੀ, ਮੇਰੇ ਸੁਪਨੇ ਤਾਂ ਸੱਪ ਆਇਆ ਸੀਗਾ ਜੀ।
ਤੇਰੇ ਸੁਪਨੇ 'ਚ ਕੀ ਆਇਆ ਸੀ?
ਮੇਰੇ ਸੁਪਨੇ 'ਚ ਕੁੱਤਾ ਆਇਆ ਸੀ ਜੀ।
ਬਾਬਾ ਕੁੱਤਾ, ਐਂ ਆਖਣਾ ਬਾਬਾ ਕੁੱਤਾ, ਠੀਕ ਹੈ।
ਅੱਛਾ, ਠੀਕ ਹੈ ਠੀਕ ਹੈ ਠੀਕ।
ਹਾਂ, ਦ-
ਹੂੰ
ਹਾਂ
ਤੂੰ ਹੁਣ ਸੁਪਨੇ ਵਾਲਾ ਪੁੱਛ ਮੈਨੂੰ।
ਹਾਂ, ਰਾਤ ਤੇਰੇ ਸੁਪਨੇ 'ਚ ਕੀ ਆਇਆ ਸੀ?
ਬਾਬਾ, ਮੇਰੇ ਸੁਪਨੇ ਸੱਪ ਆਇਆ ਸੀਗਾ।
ਤੇਰੇ ਸੁਪਨੇ 'ਚ ਕੀ ਆਇਆ ਸੀ ਰਾਤ?
ਬਾਬਾ ਕੁੱਤਾ।
ਓ
ਮੈਂ ਸਰਾਪ ਦੇ ਦਿਆਂਗਾ ਬਾਬੇ ਨੂੰ, ਕੁੱਤਾ ਸੱਦਣਾ ਹੈ।
ਆ ਲੈ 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 ਜਦੋਂ ਬਾਬਾ ਜੀ ਕੰਮ ਕੰਮ ਬਣ ਗਿਆ, ਪਾ ਦੋ ਇਹਨੇ ਥੋੜੇ ਥੋੜੇ।
ਬਾਬਾ ਜੀ, ਠੇਕੇ ਦੇ ਲਈ ਫਿਰਨੇ ਹੋ ਕਿ ਕਰਦੀ ਕੱਢੀ?
ਸਰਾਪ ਦੇ ਦਿਆਂਗਾ ਤੈਨੂੰ ਮੈਂ।
ਉਹ ਭੱਜ ਲਾ। ਠੇਕੇ ਦੀ ਕੀ ਕਰਦੀ ਆ, ਡਾਇਲੌਗ ਕੋਲ ਜੁੜ ਗਿਆ, ਠੇਕੇ ਦੀ ਕੀ ਕਰਦੀ।
ਚੱਲ ਦੁਬਾਰੇ ਆਖੋ, ਮੈਂ ਸ਼ਰਾਬ ਨਹੀਂ ਸਰਾਪ ਦੇ ਦਿਆਂਗਾ।
ਨਹੀਂ, ਹੁਣ ਆਪਾਂ ਸਾਰੇ ਦੁਬਾਰਾ ਹੀ ਬਣਾ ਲੈਨੇ ਕਰੇ।
ਹਾਂ,
ਰੱਖ ਦੇ ਗਲਾਸ ਇੱਕ।
ਨਹੀਂ, ਇੰਨੇ ਕੋ ਬਣਾ ਲਈਏ, ਇੰਨੇ ਕੋ।
ਇਹ ਨਹੀਂ ਇਹ ਨਹੀਂ ਬਣਾ, ਹਨੇਰਾ ਪੈਂਦਾ ਪਿਆ, ਸੀਨ ਫਿਰ ਖਰਾਬ ਹੋ ਜਾਂਦਾ ਸੀ।
ਹਾਂ,
ਚੰਗਾ।
ਚਲੋ ਹਾਂ, ਆਖ ਨੰਬਰ ਨੰਬਰ ਵਾਲੇ ਦੁਬਾਰੇ।
ਥੋੜਾ ਪਿੱਛਾ ਪਿੱਛਾ ਦੇ।
ਓਏ
ਬਾਬ ਹਾਂ।
ਬਾਬਾ ਸੱਟਾ ਦੇ ਦਿੰਦਾ ਹੈ।
ਉਹ ਸੱਟਾ ਨਹੀਂ ਹੈ, ਨੰਬਰ ਆਖੀ ਹੁੰਦਾ।
ਨੰਬਰ?
ਹਾਂ।
ਬਾਬਾ ਨੰਬਰ ਦੇ ਦੂ।
ਲਿਖੋ ਬੇਟਾ।
ਦੱਸੋ ਜੀ।
ਪਚਾਨਵੇਂ ਬਾਨਵੇਂ ਤਰਵੰਜਾ ਡਬਲ ਜ਼ੀਰੋ ਉਣੰਜਾ।
ਉਹ ਬਾਬਾ, ਫੋਨ ਨੰਬਰ ਨਹੀਂ, ਸੱਟਾ।
ਸੱਟਾ?
ਸੱਟਾ ਦਿਓ।
ਰਾਤ ਤੇਰੇ ਸੁਪਨੇ 'ਚ ਕੀ ਆਇਆ ਸੀ?
ਬਾਬਾ ਸੱਪ।
ਤੇਰੇ?
ਬਾਬਾ ਕੁੱਤਾ।
ਬਾਬੇ ਨੂੰ ਕੁੱਤਾ ਕਹਿਣਾ, ਸਰਾਫ ਦੇ ਦਿਆਂਗਾ ਮੈਂ।
ਉਹ ਬਣ ਗਿਆ ਕੰਮ।
ਉਹ ਬਣ ਗਿਆ ਕੰਮ।
ਨਾਲ ਬਾਬਾ ਗਲਾਸ ਵੀ ਰੱਖੀ ਬੈਠਾ ਨਾ।
ਬਾਬਾ ਜੀ ਠੇਕੇ ਦੇ ਤੂੰ ਕੀ ਕਰਦੇ?
ਚੱਲ
ਚੱਲ।
ਨਾ ਨਾ, ਪਾਪਾ ਮੈਂ ਆਸਾ ਆ ਜਾਵੇ ਇਹਦੇ ਚ।
ਨਾ ਦਾ ਕੁਛ ਨਹੀਂ।
ਪਾਪਾ ਮੈਂ ਆਸਾ ਆ ਜਾਵੇ, ਕੋਈ ਚੱਕਰ ਨਹੀਂ।
ਨਹੀਂ, ਇਹ ਇਹ ਆਇਆ ਅੱਕੇ ਤੇ ਆਪਣੇ ਚਿਮਟਾ ਮਾਰ ਕੇ ਭੱਜਾਂਗੇ।
ਹਾਂ।
ਹਾਂ ਚੱਲ ਚੱਲ।
ਇਹ ਫਿਰ ਫਾਇਦੇ ਤੋਂ ਬਾਅਦ ਜਦੋਂ ਆ ਹੁਣ ਤੂੰ ਸਰਾਹ ਪਾ।
ਬਾਬੇ ਨਾਲ ਮਜ਼ਾਕ ਕਰਦਾ, ਮੈਂ ਸਰਾਫ ਦੇ ਦਿਆਂਗਾ।
ਉਹ ਬਣ ਗਿਆ ਕੰਮ ਆਏ।
ਓਏ ਬਣ ਗਿਆ ਕੰਮ, ਪੈਗ ਪੈਗ ਲਾਵਾਂਗੇ।
ਬਾਬਾ ਗਲਾਸ ਵੀ ਰੱਖੀ ਬੈਠਾ।
ਬਾਬਾ ਜੀ ਠੇਕੇ ਦੇ ਦਿਓਗੇ ਕਿ ਕਰਦੀ ਕੱਢੀ?
ਮੈਂ ਸ਼ਰਾਬ ਨਹੀਂ ਕਹਿ ਰਿਹਾ, ਸਰਾਫ ਕਹਿ ਰਿਹਾ।
ਓ ਭੱਜ ਲਓ ਓਏ, ਭੱਜ ਲਓ ਓਏ।
ਹੁਣ ਵੇਖ ਲਿਆ ਯਾਰ।
ਸੱਚੀ ਦੇਖ।
ਬਾਬਾ, ਮੈਂ ਦਸ ਰੁਪਏ ਚੱਕਣ ਆਇਆ।
ਅੱਛਾ ਅੱਛਾ, ਕੀ ਰਾ
ਹੁਣ ਨਹੀਂ, ਹੁਣ ਤੂੰ ਇਹ ਨਾ ਸਾਡੇ
ਆਏ।
ਪੈਰ ਤੇ ਚੁੰਟਾ ਹੀ ਮਿੰਗਾ ਕਰਦਾ।
ਫਾਇਦਾ ਨਹੀਂ ਪਾਣੀ। ਓਏ ਤੂੰ ਸਾਡੇ ਫਾਇਦਿਆਂ ਦੀ
ਹਾਂ ਹਾਂ, ਤੂੰ ਪਹਿਲਾਂ ਫਿਰ ਮੈਂ ਡਿੱਗਣਾ ਯਾਰ, ਬਾਅਦ ਚ ਡਿੱਗਣਾ।
ਸ- ਸ- ਸਾਡੇ ਪੈਦਾ ਨਹੀਂ ਬੜਾ। ਦੋ ਮਿੰਟ ਡਿੱਗਾਂਗੇ ਹੁਣ ਦੁਬਾਰਾ ਨਾ। ਚਲ ਅਸੀਂ ਅਸੀਂ ਬੈ- ਬੈਠੇ ਹੋਵਾਂਗੇ, ਬੈ- ਬੈਠ ਕੇ ਭੱਜਾਂਗੇ।
ਇੱਕ ਪਾਸੇ ਭੱਜਣਾ ਆਪਾਂ, ਅੱਡੋ ਅੱਡ ਨਹੀਂ।
ਹਾਂ ਹਾਂ ਹਾਂ
ਹੁਣ ਭਾਵੇਂ ਡਿੱਗ ਪਿਓ, ਠੀਕ ਹੈ।
ਹਾਂ।
ਚਲੋ।
ਚਲ ਭੱਜ ਲੈ।
ਭੈਣ ਦੀ ਆ ਦਾਰੂ ਮਹਿੰਗੀ ਪੈ ਗਈ ਆਪਾਂ ਨੂੰ ਓਏ।
ਚਲ।